ਮੋਲੀ ਓਏ। ਭੈਣ ਚੋ, ਉਹ ਆ ਗਏ ਮਗਰ ਪਾਣੀ ਵਾਲੇ।
ਕਿੱਥੇ?
ਉਹਦੇ ਗੱਡੀਆਂ ਲਈ ਆਉਂਦੇ।
ਆਹੋ, ਪਾਗਾ ਸਟੇਟਸ ਐਡ ਮੋਗਾ ਫੇਸਬੁੱਕ ਤੇ।
ਗੱਲ ਸੁਣ ਕੇ ਆਇਆ ਉੱਥੇ।
ਧੜੇ ਬਾਜ਼ੀਆਂ ਦੀ ਗੱਲ ਨਾ ਕਰੀਏ ਵੀ ਉਹ ਧੜੇ ਦੀ ਗੱਲ ਹੈ, ਧੜੇ ਦੀ ਗੱਲ। ਅੱਜ ਧਰਮ ਪਿਆਰਾ ਕਰਕੇ ਚੱਲਣ ਦੀ ਲੋੜ ਆ। ਅੱਜ ਵੀ ਉੱਥੇ ਸੰਘਰਸ਼ ਵਿੱਢਿਆ ਹੋਇਆ ਸੀ। ਮੈਂ ਜਦੋਂ ਵੀ ਸੰਘਰਸ਼ ਕਰਦਾ, ਗੁਰਮੁਖ ਪਿਆਰੇ ਜਿਹੜੇ ਵੀਰ ਕਦੇ ਨਹੀਂ ਸੀ ਆਏ, ਜੇ ਉਹ ਅੱਜ ਸੰਘਰਸ਼ ਵਿੱਚ ਸੀ ਤਾਂ ਮੈਂ ਫਿਰ ਵੀ ਉੱਥੇ ਹਾਜ਼ਰ ਹੋਇਆ।
ਦੇਖ ਜੈਕਾਰੇ ਲਾਉਂਦੇ ਤੁਰੇ।
ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ।
ਹਰ ਨਾਮ ਮਿਲੈ ਸੁਖ ਸਾਸੈ, ਮਿਲ ਸੰਗਤ ਗੁਣ ਪ੍ਰਗਾਸ।
ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ।
ਆਏ ਤਿਨ ਜੀਵੈ ਤਿਨ ਜੀਵਾ।